ਤੁਸੀਂ ਦੇਖ ਰਹੇ ਹੋ sachmail News ਤੇ ਤਸਵੀਰਾਂ ਇਸ ਟਾਈਮ ਸਾਗਰੇ ਪਾੜੇ ਦੀਆਂ, ਜਿੱਥੇ ਕਿ ਇੱਕ ਪਾੜੇ ਦੇ ਵਿੱਚ ਅੱਜ ਜਿਹੜੀ ਹੈ ਕਿ ਘਾਰ ਪੈ ਗਈ ਸੀ ਤੇ ਜਿਹਦੇ ਨਾਲ ਕਿ ਬੰਨ੍ਹ ਟੁੱਟ ਗਿਆ ਸੀ, ਲੇਕਿਨ ਇੱਥੇ ਲੋਕਾਂ ਨੇ ਆਪਣਾ ਨਾਲ ਦੀ ਨਾਲ ਇਸ ਦੇ ਉੱਤੇ ਕਾਬੂ ਜਿਹੜਾ ਪਾ ਲਿਆ ਹੈਗਾ ਆ। ਅਸੀਂ ਹੁਣੀ ਇੱਥੇ ਪਹੁੰਚੇ ਸੀ, ਸਾਡੇ ਆਉਂਦਿਆਂ ਨੂੰ ਜਿਹੜਾ ਕਿ ਕੰਮ ਪੂਰਾ ਮੁਕੰਮਲ ਇੱਥੇ ਚੱਲਦਾ ਨਜ਼ਰ ਵੀ ਆ ਰਿਹਾ। ਸਾਡੇ ਇੱਥੇ ਦੇ ਇੰਚਾਰਜ ਜਿਹੜੇ ਨੇ SHO ਸਾਹਿਬ ਸ਼ੁਤਰਾਣਾ ਥਾਣੇ ਦੇ, ਉਹ ਵੀ ਇੱਥੇ ਸਾਡੇ ਨਾਲ ਮੌਜੂਦ ਨੇ ਮੌਕੇ ਦੇ ਉੱਤੇ। ਅਸੀਂ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ ਵੀ ਇੱਥੇ ਕੀ ਕਿੱਦਾਂ ਦੇ ਜਿਹੜੇ ਕਿ ਹਾਲਾਤ ਬਣੇ ਸੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਨਾ ਪਾੜਾ ਹੈ ਜੀ, ਨਾਲ ਜਾ ਕੇ ਘੱਗਰ 'ਚ ਪੈਂਦਾ ਘੁੰਮ ਕੇ। ਇੱਥੇ ਨਾ ਸਾਗਰੇ ਦੀ ਹੱਦ ਦੇ ਵਿੱਚ ਆ ਕੇ ਪਾੜ ਪੈ ਗਿਆ ਸੀਗਾ, ਜੋ ਪ੍ਰਸ਼ਾਸਨ ਲੋਕਾਂ ਦੀ ਆਪਣੀ ਮਿਹਨਤ ਨਾਲ ਇਹ ਪੁਰ ਕਰਤਾ। SDM ਸਾਹਿਬ ਆ ਗਏ ਸੀਗੇ, ਤਹਿਸੀਲਦਾਰ ਸਾਹਿਬ, ਬਾਕੀ ਸਾਡਾ ਸਾਰੀ ਚੌਂਕੀ ਤੇ ਥਾਣੇ ਵਾਲੀ। ਠੀਕ ਹੈ ਸਰ, ਕੰਟਰੋਲ ਹੈ ਜੀ ਹੁਣ।
ਕਦੋਂ ਪਤਾ ਲੱਗਿਆ ਸੀ ਇਹਦਾ ਇੱਥੇ?
ਬਸ ਜਲਦੀ ਹੀ ਪਤਾ ਲੱਗ ਗਿਆ ਸੀ, 15-20 ਮਿੰਟ ਦੇ ਵਿੱਚ ਹੀ ਜੀ। ਇੱਥੇ ਤਕਰੀਬਨ ਮੁੰਡੇ ਗੇੜੇ ਤਾਂ ਮਾਰਦੇ ਹੀ ਨੇ ਜੀ, ਥੋੜਾ ਜਿਹਾ ਇਹ ਸੈਂਸਿਟਿਵ ਹੈ ਸਿਸਟਮ, ਇਸ ਕਰਕੇ ਨਾਲ ਦੀ ਨਾਲ ਹੀ ਬੰਦ ਕਰਤਾ ਜੀ।
ਤੇ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਫਸਲਾਂ ਦਾ ਕਹੀਏ ਤੇ?
ਨਹੀਂ ਨਹੀਂ, ਇੰਨਾ ਨਹੀਂ ਹੈ ਜੀ, ਪਾਣੀ ਆ, ਨਿਕਲ ਜੂਗਾ ਪਿੱਛੇ ਨੂੰ।
ਤੇ ਹੁਣ ਜੇ ਸਿਚੁਏਸ਼ਨ ਦੀ ਵੀ ਗੱਲ ਕੀਤੀ ਜਾਵੇ ਤਾਂ ਘੱਗਰ ਦੇ ਪਾਣੀ ਦੀ ਸਿਚੁਏਸ਼ਨ ਕੀ ਹੈ ਇਸ ਟਾਈਮ?
ਫਿਲਹਾਲ ਤਾਂ ਸਾਡਾ ਆਪਣੇ ਏਰੀਆ ਤਾਂ ਠੀਕ ਹੈ ਜੀ ਸਾਰਾ ਹੀ ਤਕਰੀਬਨ, ਸ਼ੁਤਰਾਣਾ ਏਰੀਆ ਸਾਰਾ ਠੀਕ ਚੱਲ ਰਿਹਾ। ਬਾਕੀ ਪਬਲਿਕ ਲੱਗੀ ਹੈ, ਨਾਲ ਲੱਗੇ ਨੇ ਸਾਰੇ, ਪ੍ਰਸ਼ਾਸਨ ਲੱਗਿਆ ਹੋਇਆ, ਪੀਸਫੁਲ ਹੈ ਜੀ ਅਜੇ।
ਨਾਲ ਦੀ ਨਾਲ ਸਹਿਯੋਗ ਜਿਹੜਾ ਲੋਕਾਂ ਦਾ ਮਿਲ ਗਿਆ ਔਰ ਨਾਲ ਦੀ ਨਾਲ
ਬਿਲਕੁਲ ਸਹਿਯੋਗ ਬਹੁਤ, ਨਾਲ ਦੀ ਬਹੁਤ ਵੱਡਾ ਸਹਿਯੋਗ ਹੈ ਜੀ ਸਾਰੀ ਪਬਲਿਕ ਦਾ। ਧੰਨਵਾਦ।
ਕੀ ਕਹਿਣਾ ਚਾਹੋਗੇ ਸਰ?
ਮੈਂ ਤੇ ਇਹ ਕਹਿਣਾ ਚਾਹਾਂਗਾ ਵੀ ਇੱਥੇ ਮੌਕੇ ਤੇ ਜੋ ਵੀ ਪਬਲਿਕ ਨੇ ਸਹਿਯੋਗ ਕੀਤਾ ਹੈ, ਬਹੁਤ ਵੱਡਾ ਸਹਿਯੋਗ ਹੈ ਸਾਰੇ ਇਲਾਕੇ ਦਾ, ਇੱਕ ਦਾ ਨਹੀਂ ਸਾਰੇ ਪਿੰਡਾਂ ਦਾ ਹੀ। ਲਾਗਲੇ ਪਿੰਡਾਂ ਵਾਲਿਆਂ ਨੇ ਵੀ ਇਹਨਾਂ ਨੂੰ ਮੌਕੇ ਤੇ ਦੱਸਿਆ, ਮੌਕੇ ਤੇ ਕਾਲਾਂ ਕੀਤੀਆਂ ਆਪਣੇ ਸਮਝ ਕੇ ਪਰਲੇ ਪਾਰ ਚਿੱਚੜ ਵਾਲੇ ਤੋਂ, ਰਸੌਲੀ ਤੋਂ, ਵੀ ਤੁਸੀਂ ਇਹਨੂੰ ਕੰਟਰੋਲ ਕਰੋ, ਜਿਹਦੇ ਨਾਲ ਸਾਰੀ ਸੰਗਤ, ਸਾਰੇ ਪਿੰਡਾਂ ਦੀ ਸੰਗਤ, ਜਿਵੇਂ ਸਾਗਰਾ, ਤਈਪੁਰ, ਮਤੌਲੀ, ਕੰਗਥਲਾ, ਗੁਰੂ ਨਾਨਕਪੁਰਾ, ਸਾਰੀ ਸੰਗਤ ਇੱਥੇ ਪਹੁੰਚੀ ਆ। ਉਹਨਾਂ ਨੇ ਮੌਕੇ ਤੇ ਆ ਕੇ ਆਪਣੇ ਬੰਨ ਲਾਇਆ, ਬੰਨ ਨੂੰ ਕੰਟਰੋਲ ਕੀਤਾ ਹੈ, ਗੱਟੇ ਲਾਏ ਆ, ਆਪਣੀਆਂ ਟਰਾਲੀਆਂ ਵਿੱਚ ਸੁੱਟ ਕੇ ਆਪਣੀ ਜਾਨ ਨੂੰ ਜੋਖਮ 'ਚ ਪਾਉਂਦੇ ਹੋਇਆਂ ਵੀ ਉਹਨਾਂ ਨੇ ਇਹਨੂੰ ਕੰਟਰੋਲ ਕੀਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹਦੇ ਨਾਲ ਸਾਰਾ ਇਲਾਕਾ ਬਚ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ?
ਹਰਦੀਪ ਸਿੰਘ ਸਾਗਰਾ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਇਸੇ ਪਿੰਡ ਦੇ।
ਇਹ ਕਦੋਂ ਇਹ ਜਾਣੀ ਕਿ ਤੁਹਾਨੂੰ ਪਤਾ ਲੱਗਿਆ ਸੀ ਵੀ ਇੱਥੇ ਪਾੜਾ ਜਾਣੀ ਕਿ ਟੁੱਟਿਆ?
ਇਹ ਇੱਥੇ ਸਰਪੰਚ ਹਰਦੀਪ ਸਿੰਘ ਸੀ ਚਿੱਚੜ ਵਾਲੇ ਤੋਂ। ਉਹ ਮੁੰਡਾ ਪੈਲੀ ਸੀ ਇਧਰਲੇ ਪਾਸੇ ਦਾ, ਲੰਘਦਾ ਕੇ ਗਿਆ ਤੇ ਖੁੱਡ ਛੋਟੀ ਪੈ ਰਹੀ ਸੀ। ਉਹਨੇ ਫਿਰ ਸਾਡਾ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਆ, ਉਹਨੂੰ ਦੱਸਿਆ। ਉਹਨਾਂ ਨਾਲ ਦਿਆਂ ਬਾਬੇ ਨੂੰ ਕਹਿ ਤਾ, ਬਾਬੇ ਨੇ ਅਨਾਉਂਸਮੈਂਟ ਕਰਤੀ। ਫਿਰ ਪਿੰਡ ਦੇ ਕੋਈ 100, 150, 200 ਬੰਦਾ ਨਾਲ ਦਾ ਜਿਹਨੂੰ ਪਤਾ ਲੱਗਦਾ ਰਿਹਾ, ਸਾਰੇ ਬੰਦੇ ਹੁੰਦੇ ਰਹੇ।
ਆ ਕੇ ਉਦੋਂ ਆਉਂਦੇ ਨੂੰ ਅਜੇ ਕੋਈ 10 ਫੁੱਟ ਦਾ ਬੰਨ ਟੁੱਟ ਗਿਆ ਇਹ। ਫਿਰ ਇੱਥੋਂ ਆ ਲਾਗੇ ਰੁੱਖ ਆ, ਰੁੱਖ ਵੱਢ ਕੇ ਤੇ ਰੁੱਖ ਵੀ ਸੁੱਟੇ, ਰੁੱਖ ਨੂੰ ਵੀ ਰਹਿਣ ਦੇ। ਫਿਰ ਅੱਗੇ ਮੁੰਡਿਆਂ ਨੇ ਗੱਟੇ ਵਗੈਰਾ ਸੁੱਟੇ, ਫਿਰ ਦੋ ਟਰਾਲੀਆਂ ਵਿੱਚ ਸੁੱਟੀਆਂ। ਉਹ ਟਰਾਲੀਆਂ ਦੇ ਬਾਅਦ ਜਿਵੇਂ ਜਿਵੇਂ ਕੰਟਰੋਲ ਹੁੰਦਾ ਗਿਆ, ਫਿਰ ਮੁੜ ਕੇ ਅੱਜ ਜਿੱਥੇ ਆ ਸਾਡੇ ਨਾਲ ਦੇ ਪਿੰਡ ਜਿਨ੍ਹਾਂ ਦੀ ਮਾਰ ਪੈਂਦੀ ਆ, ਸਾਗਰਾ, ਤਈਪੁਰ, ਮਤੌਲੀ, ਕਾਂਥਲਾ, ਗੁਰੂ ਨਾਨਕਪੁਰਾ, ਇਧਰ ਅਰਨੋਂ ਵਾਲੇ, ਵਹਿਰ ਵਾਲੇ, ਢਾਬੀ ਵਾਲੇ, ਚਿੱਚੜ ਵਾਲੇ, ਰਸੌਲੀ ਵਾਲੇ, ਸਾਰੇ ਪਿੰਡ ਜਿਹਨੂੰ ਜਿਹਨੂੰ ਪਤਾ ਲੱਗਾ, ਹਰ ਬੰਦਾ ਇੱਥੇ ਪਹੁੰਚਣ ਦਾ ਯਤਨ ਕੀਤਾ। ਹਰ ਬੰਦਾ ਕੋਈ ਮੋਟਰਸਾਈਕਲ ਤੇ ਆਇਆ, ਕੋਈ ਗੱਡੀ ਲੈ ਕੇ ਆਇਆ, ਕੋਈ ਟਰੈਕਟਰ ਟਰਾਲੀਆਂ ਲੈ ਕੇ ਆਇਆ ਤੇ ਬੜਾ ਛੇਤੀ ਮਤਲਬ 2 ਘੰਟੇ ਵਿੱਚ ਇਹਨੂੰ ਕੰਟਰੋਲ ਕਰ ਲਿਆ। ਇਹ ਤਾਂ ਚੰਗੀ ਕਿਸਮਤ ਸੀ ਵੀ ਪਾੜੇ ਵਿੱਚ ਪਾਣੀ ਨਹੀਂ ਜਿਹੜਾ ਸੁਰਸਤੀ ਹਰਿਆਣੇ 'ਚ ਪਿੱਛੋਂ ਆਉਂਦੀ ਆ। ਜੇ ਇਹਦੇ ਵਿੱਚ ਪਾਣੀ ਪਿੱਛੋਂ ਆਉਂਦਾ ਹੁੰਦਾ ਨਾ, ਫਿਰ ਬੰਨ੍ਹਣਾ ਬਹੁਤ ਕਠਿਨ ਹੋਣਾ ਹੈ, ਫਿਰ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋਣਾ ਹੈ। ਇਹ ਇਕੱਲਾ ਇੱਥੇ ਸਾਗਰੇ ਬੰਨ੍ਹ ਦਾ, ਇਹਦਾ ਪਾਣੀ ਜਿਹੜਾ ਨਾ, ਇਹ ਘੱਗਰ ਚੋਂ ਵੀ ਵਾਪਸ ਇੱਥੇ ਆਉਂਦਾ, ਪਿੱਛੋਂ ਵੀ ਆਉਂਦਾ। ਇਹ ਵੀ ਸਾਰੇ ਲੰਮੇ 10-12 ਕਿਲੋਮੀਟਰ ਦੀ ਲਾਈਨ ਜਿਹੜੀ ਆ, ਇਹ ਸਾਰੀ ਤਬਾਹ ਹੁੰਦੀ, ਇੱਕ ਵੀ ਨਹੀਂ ਸੀ ਬਚਦਾ। ਅੱਗੋਂ ਜਾ ਕੇ ਖਨੌਰੀ ਵਾਲੀ ਜਿਹੜੀ ਡਰੇਨ ਆ, ਉਹਨੂੰ ਵੀ ਟੱਕਰ ਮਾਰਦੀ। ਜਿਹੜੀ ਆ ਸੜਕ ਬਣ ਰਹੀ ਆ ਜੰਮੂ ਕਟੜਾ, ਇਹ ਉਹਨੂੰ ਵੀ ਅੱਗੇ ਤੋੜਿਆ ਸਾਰਾ, ਇੱਥੋਂ ਟੁੱਟ ਕੇ ਗਿਆ ਅੱਗੇ ਵੀ। ਅੱਗੇ ਇੱਕ ਇਸ ਥਾਂ ਟੁੱਟਾ ਸੀਗਾ, ਇੱਕ ਥਾਂ ਪਿੱਛੋਂ ਟੁੱਟਾ ਤੇ ਇੱਕ ਹੋਰ ਪਿੱਛੇ ਟੁੱਟਾ ਹੈ। ਇਹ ਤਿੰਨ ਥਾਂ ਨੂੰ ਪਾੜਾ ਟੁੱਟਾ ਸੀ, ਦੋ ਥਾਂ ਨੂੰ ਘੱਗਰ ਟੁੱਟੀ ਸੀ।
ਜੋ 23 ਚ ਆਇਆ ਸੀ।
ਜੋ 23 ਦੇ ਵਿੱਚ ਆਇਆ ਸੀ। ਪਰ ਇਹ ਬਦਕਿਸਮਤੀ ਆ ਕਿ ਵੀ ਸਰਕਾਰ ਨੂੰ ਬਥੇਰਾ ਕਹਿੰਦੇ ਰਹੇ ਆ, ਜੇ ਸਰਕਾਰ ਪਹਿਲਾਂ ਇੱਥੇ ਤੁਸੀਂ ਮਿੱਟੀ ਦਾ ਪ੍ਰਬੰਧ ਕਰਦੇ, ਥੈਲਿਆਂ ਦਾ ਪ੍ਰਬੰਧ ਕਰਦੇ, ਜਿੱਥੇ ਕੋਈ ਜਾਲ ਲੱਭਣ ਦੀ ਲੋੜ ਜਾਲ ਪਾਉਂਦੇ, ਜਿਹੜੇ ਪੱਥਰ ਲਾਉਂਦੀ ਪੱਥਰ ਲਾਉਂਦੀ, ਤਾਂ ਇਹ ਨੁਕਸਾਨ ਨਹੀਂ ਸੀ ਹੁੰਦਾ। ਹੁਣ ਬਿਲਕੁਲ ਇਹ ਚੰਗੀ ਕਿਸਮ ਕਰਕੇ ਖੜਾ ਪਾਣੀ ਆ, ਖੜੇ ਪਾਣੀ ਕਰਕੇ, ਖਲੋਤਾ ਪਾਣੀ ਕਰਕੇ ਕਵਰ ਛੇਤੀ ਹੋ ਗਿਆ। ਨਹੀਂ ਜੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਣਾ ਸੀ, ਲੋਕਾਂ ਦੀ ਜਾਨ ਤਲੀ ਤੇ ਆਈ ਪਈ ਸੀ ਕਿ ਵੀ ਸਾਡਾ ਕੀ ਬਣੇਗਾ।
ਫਸਲ ਵੀ ਪੱਕਣ ਨੂੰ ਨਿਸਰੀ ਪਈ ਹੈ ਸਾਰੀ ਐਨ।
ਪੱਕਣ ਦੇ ਤਿਆਰ ਤੇ ਖੜੀ ਆ ਫਸਲ। ਹੁਣ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਗਿਆ ਵੀ ਸਾਗਰਾ ਸਾਗਰਾ ਹੋਈ ਆ, ਵੀ ਜਿਸ ਤਰ੍ਹਾਂ ਪਹਿਲਾਂ ਖਨੌਰੀ ਖਨੌਰੀ ਹੋਈ ਸੀ ਇੱਥੇ ਧਰਨਾ ਲੱਗਣ ਤੇ, ਹੁਣ ਆ ਬੰਨ੍ਹ ਟੁੱਟਾ ਆ, ਕਵਰ ਕਰ ਲਿਆ। ਪਿੰਡ ਦੇ ਲੋਕ ਬਹੁਤ ਜ਼ਿਆਦਾ ਹਿੰਮਤੀ ਨੇ, ਲਾਗੇ ਦੇ ਪਿੰਡ ਜਿਹੜੇ ਸਾਰੇ ਉਹ ਬੜੇ ਹਿੰਮਤੀ ਨੇ। ਤੇ ਬਾਬਾ ਸੁਖਵਿੰਦਰ ਸਿੰਘ ਜੀ, ਇਹਨਾਂ ਨੇ ਆਪਣੀ ਟਰਾਲੀ ਲਿਆ ਕੇ ਵਿੱਚ ਸੁੱਟੀ, ਬਾਅਦ ਦੂਜੇ ਇੱਕ ਹੋਰ ਟਰਾਲੀ ਉਹ ਲਿਆਂਦੀ, ਉਹ ਸੁੱਟੀ। ਉਹ ਦੋ ਟਰਾਲੀਆਂ ਸੁੱਟਣ ਤੋਂ ਬਾਅਦ ਦੁਬਾਰਾ ਫਿਰ ਮੁੜ ਕੇ ਪਾਣੀ ਜਿਹੜਾ ਰੁਕ ਗਿਆ ਤੇ ਉੱਤੋਂ ਫਿਰ ਮੁੜ ਕੇ ਮਿੱਟੀ ਥੈਲੇ ਭਰ ਭਰ ਕੇ ਸੁੱਟ ਕੇ ਮੁੰਡਿਆਂ ਨੇ ਕਵਰ ਕਰ ਲਿਆ।
ਸਾਡੇ ਨਾਲ ਉਹ ਵੀਰ ਵੀ ਮੌਜੂਦ ਹੈਗਾ ਜਿਨ੍ਹਾਂ ਦੀ ਕਹਿੰਦੇ ਟਰਾਲੀ ਜਿਹਨੇ ਵਿੱਚ ਨੱਕੇ ਦੇ ਇਸ ਟਾਈਮ ਲੱਗੀ ਹੋਈ ਹੈ। ਟਰਾਲੀ ਫਿਲਹਾਲ ਇੱਕ ਦਿਖ ਰਹੀ ਹੈ, ਇੱਕ ਟਰਾਲੀ ਹਾਲੇ ਤੱਕ ਦਿਖਦੀ ਨਹੀਂ ਹੈ। ਆਪਾਂ ਉਹਨਾਂ ਨਾਲ ਵੀ ਗੱਲ ਕਰਨਾ ਹੈ। ਵੀਰ, ਕੀ ਨਾਂ ਹੈ ਤੇਰਾ?
ਸੁਖਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸਾਗਰਾ ਪਿੰਡ ਹੈ ਜੀ।
ਅੱਛਾ, ਫਿਰ ਟਰਾਲੀਆਂ ਕਿੱਦਾਂ ਇਹਦੇ ਵਿੱਚ ਹੀ ਫਿਰ ਸੈਫ ਸੁੱਟ ਦਿੱਤੀਆਂ ਨੱਕੇ 'ਚ?
ਸਰ, ਪਾਣੀ ਦਾ ਫਲੋ ਇੰਨਾ ਜ਼ਿਆਦਾ ਸੀਗਾ, ਬੰਦਿਆਂ ਦਾ ਕੋਈ ਵੱਸ ਹੀ ਨਹੀਂ ਚੱਲ ਰਿਹਾ। ਫਿਰ ਇਹੀ ਸੋਚਿਆ ਵੀ ਜੇ ਟਰਾਲੀਆਂ ਉਸ ਵਿੱਚ ਸੱਟ ਕੇ ਸਾਡਾ ਬਚਾਅ ਹੁੰਦਾ ਤੇ ਟਰਾਲੀਆਂ ਸੱਟ ਕੇ ਫਿਰ ਦੋ ਟਰਾਲੀਆਂ ਮੰਗਾਈਆਂ। ਉਹਨਾਂ ਨਾਲ ਪਾਣੀ ਦਾ ਫਲੋ ਥੋੜ੍ਹਾ ਜਿਹਾ, ਪਾਣੀ ਨੂੰ ਅੱਗੇ ਰੁਕਾਵਟ ਆਈ। ਫਿਰ ਬੰਦਿਆਂ ਨੇ ਪਿੱਛੇ ਚੇਨ ਬਣਾਈ, ਚੇਨ ਬਣਾ ਕੇ ਫਿਰ ਥੈਲੇ ਲਾਉਣੇ ਸ਼ੁਰੂ ਕੀਤੇ। ਫਿਰ ਘੱਟੋ ਘੱਟ 2 ਘੰਟਿਆਂ ਦੀ ਜੱਦੋਜਹਿਦ ਤੋਂ ਬਾਅਦ ਪਾਣੀ ਥੋੜ੍ਹਾ ਕੰਟਰੋਲ ਹੋਇਆ। ਫਿਰ ਇੰਨੇ ਚਿਰ ਨੂੰ ਦੂਸਰੇ ਪਿੰਡਾਂ ਦੀ ਸੰਗਤ ਵੀ ਆ ਗਈ, ਘੱਟੋ ਘੱਟ 10-12 ਪਿੰਡ।
ਬਾਹਰਲੀਆਂ ਪਿੰਡਾਂ ਦਾ।
ਟਰਾਲੀ ਇੱਕ ਤਾਂ ਮੈਨੂੰ ਲੱਗਦਾ ਟੁੱਟ ਵੀ ਗਈ ਹੈ ਬਿਲਕੁਲ।
ਕੋਈ ਗੱਲ ਨਹੀਂ,
ਹੋ ਸਕਦਾ ਜੀ, ਟਰਾਲੀ ਦਾ ਕੋਈ ਗੱਲ ਨਹੀਂ ਜੀ।
ਟਰਾਲੀ ਤੇ 50,000 ਦੀ, ਲੱਖ ਦੀ ਏ, ਤੇ ਇਹ ਸਾਡੀ ਫਸਲ ਲੱਖਾਂ ਕਰੋੜਾਂ ਦੀ ਸੀ। ਤੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਪਿੰਡਾਂ ਦੀਆਂ ਸੰਗਤਾਂ ਦਾ, ਜਿਹੜੇ ਸਾਡੇ ਨਾਲ ਆਣ ਕੇ ਸਹਿਯੋਗ ਦਿੱਤਾ ਤੇ ਬੰਨ੍ਹ ਬਣਾਇਆ। ਤੇ ਬਹੁਤ ਹਾਂ, ਬਹੁਤ ਹਿੰਮਤੀ ਜੀ, ਬਹੁਤ ਬਹੁਤ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਿੰਮਤੀ ਮੁੰਡੇ ਨੇ ਸਾਰੇ।
ਤੇ ਇਹ ਰਾਤ ਨੂੰ ਪਹਿਰਾ ਵੀ ਰੱਖਦੇ ਨੇ, ਖਾਸ ਕਰਕੇ ਅਸੀਂ ਸਾਗਰੇ ਵਾਲੇ ਤੇ ਦੂਜੇ ਪਿੰਡਾਂ ਵਾਲੇ ਵੀ, ਮਤਲਬ ਅਸੀਂ ਸਾਰੇ ਪਹਿਰਾ ਰੱਖਦੇ ਹਾਂ ਇੱਥੇ। ਨਾ ਅੱਜ ਰੱਖਣ ਕਰਕੇ ਹਾਂਜੀ,
ਲੰਬਾਈ ਬਹੁਤ ਜ਼ਿਆਦਾ ਜੀ। 15 ਕਿਲੋਮੀਟਰ ਦੀ ਘੱਟੋ ਘੱਟ ਲੰਬਾਈ ਹੈ।
ਕਮਜ਼ੋਰ ਏ, ਬੰਨ ਮਿੱਟੀ ਪਾਉਣ ਵਾਲੀ ਏ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਵੀ ਜਿੱਥੇ ਸਾਡਾ ਬੰਨ ਕਮਜ਼ੋਰ ਏ ਜਾਂ ਅਗਲੇ ਬੰਨੇ ਖੱਡੇ ਨੇ, ਉਹ ਪੂਰੇ ਜਾਣ, ਮਿੱਟੀ ਅਗਲੇ ਬੰਨੇ ਪੱਥਰ ਲੱਗੇ ਤਾਂ ਸਾਡਾ ਬਚਾਅ ਹੋ ਸਕਦਾ। ਨਹੀਂ ਤੇ 507 ਸਾਡੇ ਪਿੰਡ ਨੇ, ਖਨੌਰੀ ਸ਼ਹਿਰ ਏ, ਸਾਡਾ ਨੁਕਸਾਨ ਹੋ ਜਾਣਾ ਸੀ ਜੇ ਅੱਜ ਨਾ ਦੁਨੀਆ ਪੈਂਦੀ, ਮੌਕੇ ਤੇ ਨਾ ਸਾਂਭਿਆ ਜਾਂਦਾ। ਹਾਂਜੀ ਹਾਂਜੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਗਰੇ ਦੀਆਂ, ਜਿੱਥੇ ਕਿ ਟਾਈਮ ਰਹਿੰਦਿਆਂ ਹੀ ਯਾਨੀ ਕਿ ਇਹਨਾਂ ਨੇ ਪਿੰਡ ਵੱਲੋਂ ਬੜੀ ਹਿੰਮਤ ਦਿਖਾਈ ਗਈ। ਮੈਂ ਕੈਮਰਾ ਨੂੰ ਕਹਿੰਦਾ ਇੱਕ ਵਾਰੀ ਜ਼ਰੂਰ ਦਿਖਾਇਆ ਜਾਵੇ ਇੱਧਰਲੇ ਪਾਸੇ ਆ ਕੇ ਕਿ ਕਿੱਦਾਂ ਯਾਨੀ ਕਿ ਨੱਕੇ ਦੇ ਵਿੱਚ ਜਿਹੜੀਆਂ ਨੇ ਟਰਾਲੀਆਂ ਵਗੈਰਾ ਲਗਾ ਦਿੱਤੀਆਂ ਗਈਆਂ ਔਰ ਦਿਖਾ ਸਕਦੇ ਹਾਂ ਕਿ ਦੋ ਟਰਾਲੀਆਂ ਜਿਹੜੀਆਂ ਨੇ ਇਹਨਾਂ ਨੇ ਚੱਲਦੇ ਬਹਾਵ ਦੇ ਵਿੱਚ ਯਾਨੀ ਕਿ ਸਿੱਟ ਦਿੱਤੀਆਂ ਔਰ ਟਰਾਲੀਆਂ ਸਿੱਟਣ ਦੇ ਨਾਲ ਜਿਹੜੇ ਕਿ ਪਾਣੀ ਦਾ ਥੋੜ੍ਹਾ ਜਿਹੜਾ ਬਹਾਵ ਹੈ ਉਹ ਥੋੜ੍ਹਾ ਘੱਟ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਨਾਲ ਮਿੱਟੀ ਲਾ ਕੇ ਇਹਨੂੰ ਯਾਨੀ ਕਿ ਹੁਣ ਮੁਕੰਮਲ ਜਿਹੜਾ ਇੱਥੋਂ ਪਾਣੀ ਜਿਹੜਾ ਬੰਦ ਕਰ ਦਿੱਤਾ ਹੈ। ਤਸਵੀਰਾਂ ਜਿਹੜੀਆਂ ਨੇ ਇਸ ਟਾਈਮ ਸਾਗਰੇ ਦੀਆਂ ਨੇ। ਨੁਕਸਾਨ ਦੀ ਗੱਲ ਕੀਤੀ ਜਾਵੇ, ਪਾਣੀ ਜ਼ਰੂਰ ਹੈਗਾ, ਕੈਮਰਾਮੈਨ ਨੂੰ ਕਹਿਣਾ ਥੋੜ੍ਹਾ ਵਿਖਾਇਆ ਜਾਵੇ, ਪਾਣੀ ਜ਼ਰੂਰ ਖੜ੍ਹਾ ਫਸਲਾਂ ਦੇ ਵਿੱਚ, ਲੇਕਿਨ ਕਿਸੇ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਬਚਾਅ ਹੋ ਚੁੱਕਿਆ ਹੈ ਔਰ ਇਸ ਟਾਈਮ ਜਿਹੜਾ ਕਿ ਅੰਡਰ ਕੰਟਰੋਲ ਜਿਹੜਾ ਹੈਗਾ ਸਾਰਾ ਸਿਸਟਮ ਹੈਗਾ ਆ। ਲੋਕ ਜਿਹੜੇ ਨੇ ਆਪਣੇ ਪਿੰਡਾਂ ਦੇ ਜਵਾਨ ਨੇ, ਇਹਨਾਂ ਦਾ ਸਭ ਤੋਂ ਵੱਡਾ ਹੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਕਿ ਆਪਣੇ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਨੇ, ਇਹਨਾਂ ਦੇ ਕਰਕੇ ਹੀ ਸਾਰਾ ਯਾਨੀ ਕਿ ਸਿਸਟਮ ਇਸ ਟਾਈਮ ਚੱਲ ਰਿਹਾ। ਚਾਹੇ ਕਿਸੇ ਵੀ ਬੰਨ੍ਹ ਦੀ ਗੱਲ ਕਰੀਏ, ਆਪਣੇ ਪਿੰਡਾਂ ਵਾਲੇ ਵੀਰ ਇਕਜੁੱਟ ਹੋ ਕੇ ਦਿਨ ਰਾਤ ਟਰੈਕਟਰ ਟਰਾਲੀਆਂ ਲੈ ਕੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਇਹਨਾਂ ਦੀ ਸੇਵਾ ਦੇ ਬਦੌਲਤ ਹੀ ਅੱਜ ਜਿਹੜਾ ਕਿ ਐਡਾ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਬਾਕੀ ਅਸੀਂ ਰੱਬ ਅੱਗੇ ਹੀ ਦੁਆ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਇਹਦਾ ਪ੍ਰਮਾਤਮਾ ਕਰੇ ਵੀ ਜਿਹੜਾ ਪਾਣੀ ਹੈ ਉਹਦਾ ਲੈਵਲ ਘਟੇ ਔਰ ਕਿਤੇ ਜਿਹੜੀ ਸੁੱਖ ਦਾ ਯਾਨੀ ਕਿ ਸਾਹ ਮਿਲੇ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News ਪੰਜਾਬ ਦੇ ਨਾਲ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਹੁਣ ਰੂਬਰੂ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।